ਔਰ ਬਹੁਤ ਖੁਸ਼ੀ ਦੀ ਗੱਲ ਹੈ, ਇਸ ਵਾਰ ਸਾਡੀ ਓਲੰਪਿਕ ਟੀਮ ਨੇ ਔਰ ਪਿਛਲੇ ਓਲੰਪਿਕ ਦੇ ਵਿੱਚ ਵੀ ਸਾਡੀ ਹਾਕੀ ਟੀਮ ਨੇ ਲਗਾਤਾਰ ਦੋ ਬ੍ਰੌਂਜ਼ ਮੈਡਲ ਜਿੱਤੇ ਆ ਤੇ ਇਹ ਹਾਕੀ ਦੇ ਭਵਿੱਖ ਲਈ ਬਹੁਤ ਚੰਗੀ ਗੱਲ ਹੈ। ਜਜ਼ਬਾ ਤੁਸੀਂ ਇਹ ਲਾ ਲਓ ਜੀ, ਬੱਚੇ ਅ, ਜੋ ਅਸੀਂ ਮਿੱਥਿਆ ਸਮਾਂ ਹੁੰਦਾ ਹੈ ਉਸ ਤੋਂ ਪਹਿਲਾਂ ਹੀ ਬੱਚੇ ਇੱਥੇ ਪਹੁੰਚੇ ਹੁੰਦੇ ਆ ਜੀ। ਆਪਣੇ ਆਪ ਹੀ ਸਾਰਾ ਕੁਝ ਤਿਆਰ ਕੀਤਾ ਹੁੰਦਾ ਜੀ, ਕੋਚ ਦੀ ਵੇਟ ਹੁੰਦੀ ਹੈ ਜੀ ਤੇ ਇਹ ਟ੍ਰੇਨਿੰਗ ਸਟਾਰਟ ਹੋ ਜਾਂਦੀ ਹੈ ਜੀ।
ਕੋਚਿੰਗ ਤਾਂ ਸਾਨੂੰ ਬਹੁਤ, ਇੱਕ ਦੀਪਕ ਭਾਈ ਨੇ ਸਾਡੇ, ਇੱਕ ਰਿਪੂ ਸਰ ਨੇ, ਦੋਵਾਂ ਨੇ ਸਾਨੂੰ ਵਧੀਆ ਕੋਚਿੰਗ ਦਿੰਦੇ ਰਹੇ ਨੇ, ਸਾਨੂੰ ਵਧੀਆ ਡਿਵਲਪਮੈਂਟ ਦਿੰਦੇ ਰਹੇ ਨੇ। ਸਮਾਨ ਜੋ ਵੀ ਸਾਨੂੰ ਮਿਲਦਾ, ਇਹਨਾਂ ਕਰਕੇ ਮਿਲਦਾ ਸਾਨੂੰ। ਵਧੀਆ ਕੋਚਿੰਗ ਨੇ ਅਤੇ ਮੈਂ ਵੀ ਇਹ ਚਾਹੁੰਦਾ ਕਿ ਇਹਨਾਂ ਦੇ ਬੇਸ 'ਤੇ ਅਸੀਂ ਵੀ ਸਿੱਖ ਸਿੱਖ ਕੇ ਅੱਗੇ ਵਧੀਏ।
ਧਿਆਨ ਚੰਦ ਨੂੰ ਜਿੱਦਾਂ ਹਾਕੀ ਬੋਲਣ ਲੱਗਦਾ ਸੀ ਨਾ, ਜਦੋਂ ਅਸੀਂ ਛੋਟੇ ਹੁੰਦੇ ਉਹਨਾਂ ਨੂੰ ਪੜ੍ਹਦੇ ਹੀ ਰਹੇ ਅਤੇ ਬਾਲ ਦੇ ਨਾਲ ਜਦੋਂ ਖੇਡਦੇ ਸੀਗੇ ਅਤੇ ਬਾਲ ਨਾਲ ਜੁੜੇ ਰਹਿੰਦੇ ਸੀ। ਅਸੀਂ ਵੀ ਸਾਡਾ ਵੀ ਦਿਲ ਜੀਅ ਕੀਤਾ ਕਿ ਅਸੀਂ ਵੀ ਖੇਡੀਏ, ਅਸੀਂ ਵੀ ਮਹਿਸੂਸ ਕਰੀਏ। ਅਸੀਂ ਇੱਥੇ ਖੇਡ ਕੇ ਇਹੋ ਚੀਜ਼ ਮਹਿਸੂਸ ਕੀਤੀ ਕਿ ਉਹੀ ਬਾਲ ਦੇ ਨਾਲ ਕੰਟਰੋਲ, ਉਹੀ ਚੀਜ਼ਾਂ ਨੂੰ, ਅਤੇ ਅਸੀਂ ਵੀ ਚਾਹੁੰਦੇ ਹਾਂ ਕਿ ਜਿਵੇਂ ਉਹ ਖੇਡੇ ਆ, ਅਸੀਂ ਵੀ ਉਸ ਤਰ੍ਹਾਂ ਹੀ ਖੇਡੀਏ।
ਅੱਜ ਰਾਸ਼ਟਰੀ ਖੇਡ ਦਿਵਸ ਹੈ ਤੇ ਰਾਸ਼ਟਰੀ ਖੇਡ ਦਿਵਸ ਹਾਕੀ ਦੇ ਜਾਦੂਗਰ major dhyan chand ਦੀ ਯਾਦ ਵਿੱਚ ਮਨਾਇਆ ਜਾਂਦਾ ਹੈ। major dhyan chand ਖੇਡਾਂ ਦੇ ਵਿੱਚ ਉਹ ਹਸਤੀ ਸਨ ਜਿਨ੍ਹਾਂ ਨੇ ਆਪਣੀ ਖੇਡ ਦਾ ਪੂਰੀ ਦੁਨੀਆ ਦੇ ਵਿੱਚ ਲੋਹਾ ਮਨਵਾਇਆ ਸੀ ਤੇ ਉਹਨਾਂ ਦੀ ਯਾਦ ਵਿੱਚ ਹੀ ਭਾਰਤ ਵਿੱਚ ਖੇਡ ਦਿਵਸ ਮਨਾਇਆ ਜਾਂਦਾ ਹੈ। ਅਸੀਂ ਕਪੂਰਥਲਾ ਦੇ ਅ, ਗੁਰੂ ਨਾਨਕ ਸਟੇਡੀਅਮ ਦੇ ਵਿੱਚ ਪਹੁੰਚੇ ਹਾਂ, ਜਿੱਥੇ ਛੋਟੇ-ਛੋਟੇ ਬੱਚਿਆਂ ਵੱਲੋਂ ਹਾਕੀ ਦੇ ਜਿਹੜੇ ਕਿ ਗੁਣ ਸਿੱਖੇ ਜਾ ਰਹੇ ਨੇ, ਹਾਕੀ ਤੇ ਗੁਰ ਸਿੱਖੇ ਜਾ ਰਹੇ ਨੇ। ਬੱਚੇ ਵੀ ਸਾਡੇ ਨਾਲ ਨੇ ਔਰ ਇਹਨਾਂ ਨੂੰ ਜਿਹੜੇ ਹਾਕੀ ਦੇ ਬਾਰੇ ਟ੍ਰੇਨਿੰਗ ਦੇ ਰਹੇ ਨੇ ਕੋਚ ਸਾਹਿਬ, ਉਹ ਸਾਡੇ ਨਾਲ ਹੀ ਗੱਲਬਾਤ ਕਰਾਂਗੇ। ਆ ਕੋਚ ਕੋਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਆ ਸਰ, ਜਿਹੜੀ ਕੋਚਿੰਗ ਤੁਸੀਂ ਦਿੰਦੇ ਹੋ, ਕਿਉਂਕਿ ਅੱਜ ਆਹ ਹਾਕੀ ਦੇ ਵਿੱਚ ਇੱਕ ਮਹਾਨ ਦਿਨ ਹੈਗਾ, ਖੇਡ ਦਿਵਸ ਹੈ, ਪਰ ਖੇਡ ਦਿਵਸ ਮਨਾਇਆ ਜਾਂਦਾ ਹੈ ਹਾਕੀ ਦੇ ਜਾਦੂਗਰ ਧਿਆਨ ਚੰਦ ਨੂੰ ਲੈ ਕੇ ਉਹਨਾਂ ਦੇ ਜਨਮ ਦਿਨ ਤੇ, ਅੱਜ ਕੀ ਕਹਿਣਾ ਤੁਹਾਡਾ?
ਹਾਂਜੀ, ਪਹਿਲਾਂ ਤਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਨੈਸ਼ਨਲ ਸਪੋਰਟਸ ਡੇ ਦੀਆਂ ਵਧਾਈਆਂ ਦਿੰਦਾ ਜੀ। ਅੱਜ ਅਸੀਂ ਇਹਨਾਂ ਨੂੰ ਨੈਸ਼ਨਲ ਸਪੋਰਟਸ ਡੇ ਅਸੀਂ ਮਨਾ ਰਹੇ ਹਾਂ, ਸਾਡੇ ਛੋਟੇ ਬੱਚਿਆਂ ਦੇ ਨਾਲ ਰਲ ਕੇ, ਸਾਡੇ ਕੋਚ ਸਾਹਿਬ ਉਹਨਾਂ ਦੇ ਨਾਲ ਰਲ ਕੇ ਮਨਾ ਰਹੇ ਹਾਂ ਜੀ। ਤੇ ਅਸੀਂ ਇਹ ਸੈਂਟਰ ਜਿਹੜਾ ਚਲਾ ਰਹੇ ਹਾਂ, ਇਹ ਸਾਡੀ ਹਾਕੀ ਨੂੰ ਹੀ ਸਮਰਪਿਤ ਹੈ। ਇਹਦੇ ਵਿੱਚ ਛੋਟੇ ਛੋਟੇ ਬੱਚੇ ਆ ਰਹੇ ਆ। ਕਾਫੀ ਸਾਲਾਂ ਤੋਂ ਮੈਂ ਔਰ ਸਾਡੇ ਨੈਸ਼ਨਲ ਹਾਕੀ ਕਲੱਬ, ਹੁਣ ਸਾਡੇ ਨਾਲ ਰਾਉਂਡ ਗਲਾਸ ਹਾਕੀ ਅਕੈਡਮੀ ਸਾਡੇ ਨਾਲ ਜੁੜੀ ਹੈ, ਅਸੀਂ ਸਾਰੇ ਮਿਲ ਕੇ ਇਸ ਸੈਂਟਰ ਨੂੰ ਚਲਾ ਰਹੇ ਹਾਂ। ਔਰ ਬਹੁਤ ਖੁਸ਼ੀ ਦੀ ਗੱਲ ਹੈ, ਇਸ ਵਾਰ ਸਾਡੀ ਓਲੰਪਿਕ ਟੀਮ ਨੇ ਔਰ ਪਿਛਲੇ ਓਲੰਪਿਕ ਦੇ ਵਿੱਚ ਵੀ ਸਾਡੀ ਹਾਕੀ ਟੀਮ ਨੇ ਲਗਾਤਾਰ ਦੋ ਬ੍ਰੌਂਜ਼ ਮੈਡਲ ਜਿੱਤੇ ਆ ਤੇ ਇਹ ਹਾਕੀ ਦੇ ਭਵਿੱਖ ਲਈ ਬਹੁਤ ਚੰਗੀ ਗੱਲ ਹੈ। ਇਹਦੇ ਨਾਲ ਥੋੜ੍ਹਾ ਮਾਣ ਮਹਿਸੂਸ ਕਰਕੇ ਜਾਂ ਇੰਪ੍ਰੈਸ ਹੋ ਕੇ ਬੱਚੇ ਗਰਾਊਂਡਾਂ ਦੇ ਵਿੱਚ ਆਉਣੇ ਸ਼ੁਰੂ ਹੋਏ ਆ। ਕਈ ਬੱਚੇ ਆ ਜਿਹੜੇ ਇਹੀ ਓਲੰਪਿਕ ਦੇ ਵਿੱਚ ਜਿਹੜਾ ਮੈਡਲ ਦੇਖ ਕੇ ਔਰ ਮੈਚਿਸ ਦੇਖ ਕੇ ਇੰਪ੍ਰੈਸ ਹੋਏ ਆ, ਜਿਹਦੇ ਵਿੱਚ ਸਾਡੇ ਯੰਗਸਟਰ ਨੇ, ਇਹ ਅੱਜ ਕੱਲ੍ਹ ਦੇ ਜਿਹੜੇ ਅਹ, ਸਾਡੇ ਮੇਨ ਸੈਂਟਰ ਦੇ ਪਲੇਅਰਸ ਨੇ ਇਹ ਸਾਡੇ ਨਾਲ ਹੈ।
ਆ ਕੋਚ ਸਾਹਿਬ, ਕਿੰਨੇ ਕੁ ਬੱਚੇ ਤੁਹਾਡੇ ਤੋਂ ਇੱਥੇ ਰੋਜ਼ਾਨਾ ਆਉਂਦੇ ਹੈਗੇ?
ਸਾਡੇ ਕੋਲ ਚਾਲੀ ਤੋਂ ਪੰਤਾਲੀ ਬੱਚੇ ਗਰਲਸ ਵੀ ਆ ਉਹਦੇ ਵਿੱਚ, ਬੋਇਜ਼ ਮੈਕਸਿਮਮ ਬੋਇਜ਼ ਨੇ, ਕੁਝ ਗਰਲਸ ਨੇ, ਉਹ ਸਾਡੇ ਕੋਲ ਆ ਕੇ ਟ੍ਰੇਨਿੰਗ ਲੈਂਦੇ ਆ ਜੀ।
ਤਾਂ ਕਿਸ ਲੈਵਲ ਤੱਕ ਹੋਏ ਹੁਣ ਇਹ ਪਹੁੰਚ ਰਹੇ ਔਰ ਕਿੰਨਾ ਕੁ ਜਜ਼ਬਾ ਹੈਗਾ ਬੱਚਿਆਂ 'ਚ ਖੇਡ ਨੂੰ ਲੈ ਕੇ?
ਜਜ਼ਬਾ ਤੁਸੀਂ ਇਹ ਲਾ ਲਓ ਜੀ, ਬੱਚੇ ਅ, ਜੋ ਅਸੀਂ ਮਿੱਥਿਆ ਸਮਾਂ ਹੁੰਦਾ ਹੈ, ਉਸ ਤੋਂ ਪਹਿਲਾਂ ਹੀ ਬੱਚੇ ਇੱਥੇ ਪਹੁੰਚੇ ਹੁੰਦੇ ਆ ਜੀ। ਆਪਣੇ ਆਪ ਹੀ ਸਾਰਾ ਕੁਝ ਤਿਆਰ ਕੀਤਾ ਹੁੰਦਾ ਜੀ, ਕੋਚ ਦੀ ਵੇਟ ਹੁੰਦੀ ਹੈ ਜੀ ਤੇ ਇਹ ਟ੍ਰੇਨਿੰਗ ਸਟਾਰਟ ਹੋ ਜਾਂਦੀ ਹੈ ਜੀ ਆਉਂਦਿਆਂ ਨੂੰ।
ਤੇ ਇਹ ਸਾਰੇ ਸਿਟੀ ਤੋਂ ਬੱਚੇ ਆਉਂਦੇ ਜਾਂ ਰੂਰਲ ਤੋਂ ਵੀ ਆਉਂਦੇ?
ਨਹੀਂ, ਰੂਰਲ ਤੋਂ ਆ ਜੀ, ਮੈਕਸਿਮਮ ਬੱਚੇ ਰੂਰਲ ਤੋਂ ਹੈ ਜੀ, ਅਰਬਨ ਤੋਂ ਥੋੜੇ ਬੱਚੇ ਨੇ ਜੀ। ਫਿਰ ਵੀ ਇਹ ਕਈ ਬੱਚੇ ਪੰਜ ਕਿਲੋਮੀਟਰ ਤੋਂ ਤੇ ਕੁਝ ਬੱਚੇ ਕਰਤਾਰਪੁਰ ਤੋਂ, ਯਾਨੀ ਬਾਰਾਂ ਕਿਲੋਮੀਟਰ ਤੋਂ ਵੀ ਅ, ਆਪਣਾ ਸਫ਼ਰ ਤੈਅ ਕਰਕੇ ਇੱਥੇ ਆਉਂਦੇ ਆ ਜੀ, ਸਾਡੇ ਕੋਲ ਟ੍ਰੇਨਿੰਗ ਲੈਂਦੇ ਆ ਜੀ। ਉਹਨਾਂ ਦੇ ਕਈ ਵਾਰ ਮਾਪੇ ਵੀ ਛੱਡ ਕੇ ਜਾਂਦੇ, ਕਈ ਵਾਰ ਬੱਚੇ ਖੁਦ ਵੀ ਆਉਂਦੇ ਆ ਜੀ।
ਜਿਸ ਤਰ੍ਹਾਂ ਕਿ ਤੁਹਾਡੇ ਨਾਲ ਜਿਹੜੇ ਸਹਿਯੋਗ ਕਰਦੇ ਨੇ ਰਿਪੂ ਦਮਨ ਜੀ, ਉਹਨਾਂ ਦਾ ਇੱਕ ਨਾਮ ਰਿਹਾ ਵਿਸ਼ਵ ਹਾਕੀ ਦੇ ਵਿੱਚ, ਚਾਹੇ ਖਿਡਾਰੀ ਤੌਰ ਤੇ ਦੇਖੀਏ ਜਾਂ ਕੋਚਿੰਗ ਤੌਰ ਤੇ, ਤਾਂ ਕਿੰਨਾ ਕੁ ਉਹਦੇ ਨਾਲ ਬੱਚਿਆਂ ਨੂੰ ਕਿ ਜਦੋਂ ਇੱਕ ਆਪ ਨੂੰ ਹਾਈ ਕੁਆਲਿਟੀ ਦੀ ਕੋਚਿੰਗ ਮਿਲਦੀ, ਉਹਦਾ ਕਿੰਨਾ ਕੁ ਫਾਇਦਾ ਹੁੰਦਾ?
ਨਹੀਂ, ਉਹਨਾਂ ਦਾ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੈ ਜੀ। ਇਹਨਾਂ ਦੇ ਇੱਥੇ ਰਿਟਾਇਰਮੈਂਟ ਤੋਂ ਜਦੋਂ ਬਾਅਦ ਇਹਨਾਂ ਨੇ ਜਦੋਂ ਸਾਨੂੰ ਟੋਟਲੀ ਜੁਆਇਨ ਕੀਤਾ ਸਾਡੇ ਸੈਂਟਰ ਨੂੰ, ਔਰ ਸਾਡੇ ਜਿਹੜੇ ਯੰਗਸਟਰ ਆ, ਜਿਹੜੇ ਅਪਕਮਿੰਗ ਪਲੇਅਰਸ ਆ, ਉਹਨਾਂ ਨੂੰ ਜਿਹੜੀ ਇੰਟਰਨੈਸ਼ਨਲ ਲੈਵਲ ਹਾਕੀ ਜਿਹੜੀ ਦੀ ਪ੍ਰੈਕਟਿਸ ਆ, ਉਹ ਇਹ ਕਰਵਾਉਂਦੇ ਆ। ਇਹ ਬੈਕ ਟੂ ਬੈਕ ਸੈਸ਼ਨ ਲੈਂਦੇ ਆ ਸਾਡੇ ਜੀ। ਉਹਨਾਂ ਦਾ ਸਾਨੂੰ ਬਹੁਤ ਬੈਨੀਫਿਟ ਆ ਜੀ ਤੇ ਆਉਣ ਵਾਲੀ ਜਿਹੜੇ ਜਨਰੇਸ਼ਨ ਆ, ਜਿਹੜੇ ਅਪਕਮਿੰਗ ਪਲੇਅਰਸ ਆ, ਉਹ ਇਸ ਚੀਜ਼ ਦਾ ਫਾਇਦਾ ਲੈ ਰਹੀ ਹੈ ਜੀ।
ਅਹ ਬੱਚੇ ਵੀ ਤੁਹਾਡੇ ਨਾਲ ਹੈਗੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੈਂ ਪ੍ਰਿੰਸ।
ਹਾਂਜੀ, ਕਿੱਥੋਂ ਆਉਣੇ ਤੁਸੀਂ ਖੇਡਣ?
ਮੈਂ ਨਕੋਦਰ ਰੋਡ ਕਪੂਰਥਲਾ। ਹਾਂਜੀ।
ਤਾਂ ਜਿਹੜਾ ਅੱਜ ਨੈਸ਼ਨਲ ਸਪੋਰਟਸ ਡੇ ਹੈਗਾ, ਇਹਦੇ ਬਾਰੇ ਤੁਸੀਂ ਕੀ ਜਾਣਦੇ ਹੋ?
ਆਹ ਜਿੱਦਾਂ ਕਿ major dhyan chand ਨੇ ਸਾਡੇ, ਜਿੱਦਾਂ ਕਿ ਤੁਹਾਨੂੰ ਪਤਾ ਕਿ ਜਾਦੂਗਰ ਮੰਨਿਆ ਜਾਂਦਾ ਉਹਨਾਂ ਨੂੰ ਹਾਕੀ ਦਾ। ਉਹਨਾਂ ਦੀ ਯਾਦਗਾਰੀ ਵਿੱਚ ਅਸੀਂ ਇੱਥੇ ਹਰ ਸਾਲ ਇੱਥੇ ਮਨਾਉਂਦੇ ਹਾਂ ਆਪਣੇ ਗਰਾਊਂਡ। ਵਧੀਆ ਸਾਡੇ ਕੋਚ ਸਾਹਿਬ ਨੇ, ਤੋ ਸਾਨੂੰ ਉਸ ਦਿਨ ਮੈਚ ਕਰਾਉਂਦੇ ਨੇ, ਕੁਛ ਸਿੱਖਿਆ ਦਿੰਦੇ ਨੇ ਸਾਨੂੰ ਉਹਨਾਂ ਬਾਰੇ, ਤੋ ਬਸ ਉਹਨਾਂ ਬਾਰੇ ਵਧੀਆ।
ਤਾਂ ਹਾਕੀ ਦੇ ਵਿੱਚ ਤੁਸੀਂ ਕਿਹੜੇ ਕਿਹੜੇ ਪਲੇਅਰ ਤੋਂ ਇੰਪ੍ਰੈਸ ਹੈਗੇ ਹੋ?
ਉਹ ਤੁਹਾਨੂੰ ਪਤਾ ਹੀ ਹੈ, ਜ਼ਿਆਦਾ ਜਾਦੂਗਰ ਰਹੇ ਨੇ, ਤਾਂ ਉਹਨਾਂ ਨਾਲ ਹੀ ਥੋੜ੍ਹਾ ਹੈਗਾ major dhyan chand ਦੇ ਨਾਲ।
ਤਾਂ ਹੁਣ ਅਹ, ਕਿੱਦਾਂ ਦਾ ਇੱਥੇ ਜਿਹੜੀ ਕੋਚਿੰਗ ਮਿਲਦੀ ਹੈ, ਤਾਂ ਅੱਗੇ ਕੀ ਡ੍ਰੀਮ ਹੈਗੇ ਤੁਹਾਡੇ?
ਕੋਚਿੰਗ ਦਾ ਸਾਨੂੰ ਬਹੁਤ ਇੱਕ ਦੀਪਕ ਭਾਈ ਨੇ ਸਾਡੇ, ਇੱਕ ਰਿਪੂ ਸਰ ਨੇ, ਦੋਵਾਂ ਨੇ ਸਾਨੂੰ ਵਧੀਆ ਕੋਚਿੰਗ ਦਿੰਦੇ ਰਹੇ ਨੇ, ਸਾਨੂੰ ਵਧੀਆ ਡਿਵਲਪਮੈਂਟ ਦਿੰਦੇ ਰਹੇ ਨੇ। ਸਮਾਨ ਜੋ ਵੀ ਸਾਨੂੰ ਮਿਲਦਾ ਇਹਨਾਂ ਕਰਕੇ ਮਿਲਦਾ ਸਾਨੂੰ। ਵਧੀਆ ਕੋਚਿੰਗ ਨੇ ਅਤੇ ਮੈਂ ਵੀ ਇਹ ਚਾਹੁੰਦਾ ਕਿ ਇਹਨਾਂ ਦੇ ਬੇਸ 'ਤੇ ਅਸੀਂ ਵੀ ਸਿੱਖ ਸਿੱਖ ਕੇ ਅੱਗੇ ਵਧੀਏ।
ਹਾਂਜੀ ਸਰ, ਕੀ ਨਾਮ ਤੁਹਾਡਾ ਭਾਈ?
ਸ਼ਿਵ ਚੰਦਰ ਸਰ।
ਹਾਂ ਸ਼ਿਵ ਜੀ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਇੱਥੇ ਹਾਕੀ ਦੇ ਵਿੱਚ ਆ ਕੇ?
ਬਹੁਤ ਮਜ਼ਾ, ਬਹੁਤ ਵਧੀਆ ਲੱਗ ਰਿਹਾ ਹੈ। ਜਿਵੇਂ ਕਿ major dhyan chand ਨੂੰ ਜਿੱਦਾਂ ਹਾਕੀ ਬੋਲਣ ਲੱਗਦਾ ਸੀ ਨਾ, ਜਦੋਂ ਅਸੀਂ ਛੋਟੇ ਹੁੰਦੇ ਉਹਨਾਂ ਨੂੰ ਪੜ੍ਹਦੇ ਹੀ ਰਹੇ ਅਤੇ ਬਾਲ ਦੇ ਨਾਲ ਜਦੋਂ ਖੇਡਦੇ ਸੀਗੇ ਅਤੇ ਬਾਲ ਨਾਲ ਜੁੜੇ ਰਹਿੰਦੇ ਸੀ। ਅਸੀਂ ਵੀ ਸਾਡਾ ਵੀ ਦਿਲ ਜੀਅ ਕੀਤਾ ਕਿ ਅਸੀਂ ਵੀ ਖੇਡੀਏ, ਅਸੀਂ ਵੀ ਮਹਿਸੂਸ ਕਰੀਏ। ਅਸੀਂ ਇੱਥੇ ਖੇਡ ਕੇ ਇਹੋ ਚੀਜ਼ ਮਹਿਸੂਸ ਕੀਤੀ ਕਿ ਉਹੀ ਬਾਲ ਦੇ ਨਾਲ ਕੰਟਰੋਲ, ਉਹੀ ਚੀਜ਼ਾਂ ਨੂੰ, ਅਤੇ ਅਸੀਂ ਵੀ ਚਾਹੁੰਦੇ ਹਾਂ ਕਿ ਜਿਵੇਂ ਉਹ ਖੇਡੇ ਆ, ਅਸੀਂ ਵੀ ਉਸ ਤਰ੍ਹਾਂ ਹੀ ਖੇਡੀਏ।
ਤਾਂ ਜਿੱਦਾਂ ਕਿ ਅੱਜ ਦੇ ਸਮੇਂ ਤੁਹਾਨੂੰ ਕਿਹੜੇ ਹਾਕੀ ਪਲੇਅਰ ਚੰਗੇ ਲੱਗਦੇ?
ਅੱਜ ਦੇ ਸਮੇਂ ਦੇ ਵਿੱਚ ਇਹ ਹਰਮਨਪ੍ਰੀਤ ਜੀ।
ਤੇ ਵਨ ਬੈਸਟ ਪਲੇਅਰ ਚੰਗੇ ਲੱਗਦੇ ਬਹੁਤ, ਗੋਲ ਸਕੋਰਰ ਨੇ ਤੇ ਚੰਗੇ ਨੇ।
ਤਾਂ ਤੁਹਾਡਾ ਅੱਗੇ ਕੀ ਟੀਚਾ ਹੈਗਾ, ਕੀ ਏਮ ਹੈਗਾ ਕਿ ਕਿੱਥੇ ਤੱਕ ਪਹੁੰਚਣਾ ਵਾ?
ਹਰ ਖਿਡਾਰੀ ਦਾ ਹੁੰਦਾ ਓਲੰਪਿਕ 'ਤੇ ਜਾਈਏ, ਆਪਣੇ ਦੇਸ਼ ਨੂੰ ਰਿਪਰੈਜ਼ੈਂਟ ਕਰੀਏ, ਜਿਵੇਂ ਜੇ major dhyan chand ਨੇ ਜੀ ਉਹ ਮੱਲਾਂ ਮਾਰੀਆਂ ਤੇ ਉਹੀ ਵੀ ਅਸੀਂ ਮਾਰੀਏ।
ਤਾਂ ਇਹਨਾਂ ਬੱਚਿਆਂ ਦੇ ਵਿੱਚ ਵੀ ਜਜ਼ਬਾ ਹੈਗਾ ਅੱਗੇ ਵਧਣ ਦਾ, ਓਲੰਪਿਕ ਖੇਡਣ ਦਾ, ਤੇ ਖਾਸ ਗੱਲ ਇਹ ਹੈਗਾ ਕਿ ਵਿਸ਼ਵ ਪੱਧਰੀ ਜਿਹੜੀ ਕੋਚਿੰਗ ਹੈ ਇਹਨਾਂ ਨੂੰ ਮਿਲ ਰਹੀ ਹੈ, ਕਿਉਂਕਿ ਕੋਚ ਇਹਨਾਂ ਦੇ ਕੋਲ ਇਸ ਲੈਵਲ ਦੇ ਨੇ ਜਿਨ੍ਹਾਂ ਨੇ ਭਾਰਤੀ ਟੀਮ ਨੂੰ ਕੋਚਿੰਗ ਦਿੱਤੀ ਹੈ। ਤੇ ਹੁਣ ਉਮੀਦ ਕਪੂਰਥਲਾ ਦੇ ਵਿੱਚ ਵੀ ਕੀਤੀ ਜਾ ਰਹੀ ਹੈ ਕਿ ਆਉਂਦੇ ਸਮੇਂ ਦੇ ਵਿੱਚ ਇੱਕ ਹੋਰ ਚੰਗੀ ਪੱਧਰ ਦੇ ਜਿਹੜੇ ਖਿਡਾਰੀ ਹੈ ਉਹ ਇੱਥੋਂ ਨਿਕਲ ਕੇ ਬਾਹਰ ਆਉਣਗੇ। ਕੈਮਰਾਮੈਨ ਸੁੱਖ ਦੇ ਨਾਲ ਇੰਦਰਜੀਤ ਸਿੰਘ ਚਾਹਲ, Daily Desk tv, Kapurthala.